ਨਾਮ ਤੁਹਾਡਾ ਹਰਮਨਦੀਪ ਸਿੰਘ ਔਰ ਕੀ ਅੱਜ ਤੁਸੀਂ ਵਿਆਹ ਦੀ ਡਰੈੱਸ ਵਿੱਚ ਆਏ ਜੇ ਕੀ ਮਤਲਬ ਮਾਮਲਾ ਥਾਣੇ ਵਿੱਚ ਖੜੇ ਜੇ ਹਾਂ ਜੀ ਕੱਲ ਮਤਲਬ ਕੁੜੀ ਦਾ ਮਾਂ ਪਿਓ ਗੱਲ ਕਰੇ ਸਗਣ ਲਾ ਕੇ ਗਏ ਆ ਤੋ ਮੁੜ ਕੇ ਸਵੇਰੇ ਹੁਣ ਅੱਜ ਆ ਗਏ ਕੰਦੇ ਸਵੇਰੇ ਬਰਾਦ ਲੈ ਕੇ ਆਏ ਤੇ ਹੁਣ ਉਹਨਾਂ ਨੇ ਕੁੜੀ ਨਹੀਂ ਤੋਰੀ ਇਹ ਕੰਮ ਕੀਤਾ ਕਾਰਨ ਨਹੀਂ ਪਤਾ ਨਹੀਂ ਕੀ ਆ ਕਾਰਨ ਤੇ ਉਹਨੇ ਦਿਲ ਵਿੱਚ ਆਈ ਆ ਤੋ ਉਹ ਜਾਣ ਕੁੜੀ ਤੇ ਗਾੜੀਆਂ ਉਤਮ ਕੇ ਦਿੰਦੇ ਆ ਇਹ ਖਾ ਕੋਈ ਖਾ ਕੇ ਮਰ ਜਣਾ ਇਦਾਂ ਐ ਜੋ ਫਲਾਂਟਿੰਗ ਆ ਹਰਪ੍ਰੀਤ ਕਾਰ ਪਿੰਡ ਟਾ ਠੀਕ ਆ ਰਾ ਅੱਜ ਕਿੱਥੇ ਪ੍ਰੋਗਰਾਮ ਰੱਖਿਆ ਸੀਗਾ ਝੂਲਣੇ ਮੈਲ ਟਾ ਠੀਕ ਆ ਰਿਹਾ ਮਤਲਬ ਕੀ ਉਹਨਾਂ ਨੇ ਕੋਈ ਕੀ ਤੁਹਾਨੂੰ ਮਤਲਬ ਤਿਆਰ ਹੋ ਕੇ ਆਈ ਲੜਕੀ ਵਿਆਹ ਦੀ ਨਹੀਂ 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 ਉਦਾਂ ਹੀ ਉਹਨੂੰ ਘੋੜਦੇ ਮਾਰਦੇ ਰਿਹਾਏ ਕੋਈ ਤਿਆਰ ਤੁਰ ਨਹੀਂ ਹੋ ਕੇ ਆਈ ਉਹ ਉਦਾਂ ਹੀ ਉਹਨੂੰ ਲਿਆਏ ਆ ਬਿਨਾਂ ਡਰ ਤੋਂ ਹਾਂਜੀ ਫਰੈਂਡਸ਼ਿਪ 6-7 ਸਾਲ ਹੋ ਜੱਲੇ ਗੱਲ ਕਰਦੇ ਆ ਸਾਰਾ ਕੁੜੀ ਦਾ ਪਤਾ ਕੁੜੀ ਠੀਕ ਆ ਬਸ ਉਹਦਾ ਮਾਪਿਓ ਨੇ ਮਤਲਬ ਉਹਨੂੰ ਕੁੱਟਿਆ ਮਾਰਿਆ ਡਰਾਇਆ ਧੰਕਾਇਆ ਹੋਰ ਗੱਲ ਕੋਈ ਨਹੀਂ ਹੁਣ ਕਿੱਥੇ ਆਈ ਤੇ ਕੀ ਮੰਗ ਕਰਦੀ ਜੀ ਅਸੀਂ ਇਹ ਮੰਗ ਕਰਦੇ ਸਾਨੂੰ ਸਾਫ਼ ਚਾਹੀਦਾ ਤੇ ਨਾ ਭਾਵੇਂ ਹੱਡੇ ਲਓ ਮਰ ਜਣ ਰਹੇ ਜਣਾ ਅਸੀਂ ਉਹਦੇ ਕੋਈ ਨਹੀਂ ਲੱਗਦੇ ਅੱਜ ਤੋਂ ਬਾਅਦ ਮੈਂ ਜਿੱਥੇ ਮਰਜੀ ਜਾਵਾਂ ਆਪਣੀ ਜ਼ਿੰ ਖਾਣੇ ਹੀ ਰਿਪੋਰਟ ਲਿਖਾਉਣਾ ਹੈ ਸਹਰੋਣਾ ਤੋਂ ਵੀ ਸਾਡੇ ਦੇ ਕੱਲ ਕੋਈ ਕਾਰਵਾਈ ਨਹੀਂ ਹੋਇਆ ਮਰਜ਼ਨ ਭਾਂਵੇਂ ਰਹਿ ਜਾਣਾ ਅਸੀਂ ਕੁਝ ਨਹੀਂ ਲੱਗਦੀ ਇਹਨਾਂ ਦੀ ਤੁਸੀਂ ਹੁਣ ਇਸ ਤਰ੍ਹਾਂ ਹੀ ਜਾਓਗੇ ਹਾਂਜੀ ਇਸ ਤਰ੍ਹਾਂ ਹੀ ਚੱਲ ਜਾਗੇ ਤੇ ਇਹ ਤੁਹਾਡੀ ਜਿਹੜੀ ਕੱਲ ਸਿਕਨਗਰ ਵੀ ਲਗਾ ਕੀ ਤੁਹਾਨੂੰ ਹਾਂਜੀ ਘਰੇ ਕੱਲ ਸਿਕਨਗਰ ਲਗਾ ਕੇ ਗਏ ਹਾਂ ਮਾਲਕੂੜੀ ਦਾ ਮਾਂ ਪਿਓ ਆਇਆ ਭਰਾ ਆਇਆ ਤੇ ਉਹ ਵੀ ਮਤਲਬ ਪਿਓ ਜਿਹੜਾ ਭਰਾ ਵਾ ਉਹ ਪਟਵਾਰੀ ਆ ਹੁਣ ਮਤਲਬ ਪੱਤਰਕਾਰ ਗਾੜੀ ਬਣਿਆ ਇਦਾਂ ਕੋਈ ਤੇ ਉਹ ਮੈਨੂੰ ਪਤਾ ਨਹੀਂ ਆ ਇਹਦੇ ਹੋਰੇ ਕੰਮ ਉਹ ਵੀ ਕਰਨ ਦੇ ਨਾਲ ਤੋ ਉਹਨਾਂ ਨੂੰ ਕੋਈ ਮਤਲਬ ਹੈ ਨਹੀਂ ਆ ਵੀ ਉਦਾਂ ਮਤਲਬ ਪਟਵਾਰੀ ਆ ਨਾ ਉਹਨਾਂ ਨੂੰ ਕੂਨ ਦਾ ਪਤਾ ਨਾ ਲੈ ਨਾ ਦੇਣ ਸਾਡੇ ਸਰਪੰਚ ਸਾਹਿਬ ਨੂੰ ਮੌਕੇ ਤੇ ਉਹਨਾਂ ਨੂੰ ਇੰਨਾ ਕੁਝ ਬੋਲ ਕੇ ਗਏ ਆ ਉਹਨੂੰ ਮਾਸਾਪੂਰਾ ਗੱਲ ਨਹੀਂ ਹੈਗੀ ਇਦਾਂ ਦਾ ਭਰਾ ਉਹ ਕੋਈ ਦਾਜ ਦੂਜ ਦੀ ਮੰਗ ਨੂੰ ਲੈ ਕੇ ਤਾਂ ਨਹੀਂ ਕੋਈ ਕੋਈ ਦਾਜ ਦੀ ਮੰਗ ਤੇ ਕਦੀ ਕੋਈ ਨਾ ਉਹਨਾਂ ਤੋਂ ਮੰਗਿਆ ਹੀ ਨਹੀਂ ਆ ਨਾਲੇ ਉਹ ਦਾਜ ਦੇਣ ਜੋਗੇ ਹੈ ਹੀ ਨਹੀਂ ਆ ਦਾਜ ਦੇਣ ਦੀ ਉਹਨਾਂ ਦੀ ਮਰਕਾਤ ਹੀ ਨਹੀਂ ਹੈਗੀ ਨੇ ਜੋਗੇ ਹੈਗੇ ਨਹੀਂ ਆ ਤੇ ਕੱਲ ਆਏ ਆ ਨਾ ਮੈਂ ਕੁਝ ਮੰਗਿਆ ਆ ਆਪਣੀ ਮਰਜ਼ੀ ਨਾਲ ਉਹ ਗੁੱਠੀ ਪਾ ਕੇ ਗਏ ਆ ਛਾਪ ਪਾ ਕੇ ਗਏ ਆ ਅਸੀਂ ਕੁਝ ਨਹੀਂ ਉਹਨਾਂ ਤੋਂ ਮੰਗਿਆ ਨਾ ਹੀ ਕੋਈ ਮੰਗਣਾ ਚਾਹੁੰਦੇ ਆ ਤੇ ਨਾ ਅੱਜ ਕੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਹਾਂਜੀ ਬਰਾਤ ਲੈ ਕੇ ਉੱਥੇ ਪਹੁੰਚੇ ਸੀ ਕਿਨੇ ਮੈਂਬਰ ਪਹੁੰਚੇ ਹਾਂ ਸਾਡੇ ਨਾਲ 15-20 ਜਾਣੇ ਸੀ ਤੇ ਉਹ ਨਾਲੇ ਮੁੜ ਕੇ ਕੁੜੀ ਨਹੀਂ ਤੋਲੀ ਨਾਲ ਉਹਨਾਂ ਨੇ ਉੱਥੇ ਕੋਈ ਇੰਤਜ਼ਾਰ ਕੁੜੀ ਕੀ ਕਹਿੰਦੀ ਹੁਣ ਕੁੜੀ ਇਹੋ ਕਹਿੰਦੀ ਆ ਮੈਂ ਜਾਣਾ ਨਹੀਂ ਕੁੜੀ ਨੂੰ ਮਾਰਿਆ ਤੇ ਮਕਾਇਆ ਤੇ ਮੈਂ ਆਇਆ ਉਹ ਕਿੱਥੋਂ ਜਾਊਗੀ ਨਾਲ ਤੁਸੀਂ ਉਹਨੂੰ ਲੜਕੀ ਦਾ ਵਿਆਹ ਨਹੀਂ ਕਰਾਉਣਾ ਚਾਹੁੰਦੇ ਹੋ ਨਹੀਂ ਨਹੀਂ ਮੈਂ ਨਹੀਂ ਵਿਆਹ ਕਰਾਉਣਾ ਚਾਹੁੰਦਾ ਜਿਹੜੀ ਹੁਣ ਇਦਾਂ ਕਰਨ ਦੀ ਆ ਤਾਂ ਕੱਲ ਮੇਰੇ ਮਾਂ ਪਿਓ ਨੂੰ ਦੁਖੀ ਨਾ ਕਰੂਗੀ ਮੈਂ ਤਾਂ ਬਾਹਰ ਰਹਿਣ ਵਾਲਾ ਮੈਂ ਤਾਂ ਇੱਥੇ ਰਹਿਣਾ ਹੀ ਨਹੀਂ ਆਂ ਕੀ ਕੰਮ ਕਰਦੇ ਤੂੰ ਮੈਂ ਡਰ ਹਾਂਜੀ ਵਿਆਹ ਕਰਾਉਣ ਲਈ ਆਏ ਸੀ ਹਾਂਜੀ ਵਿਆਹ ਕਰਾਉਣ ਲਈ ਆਏ ਸੀ ਪਾ ਪਈਆ ਬਰਾਤ ਸੱਚੀ ਘਰੇ ਪਹੁੰਚੀ ਤੇ ਫਿਰ ਕੀ ਗੱਲ ਬਾਤ ਗੱਲ ਬਾਤ ਇਹੋ ਹੈ ਜੀ ਉਹ ਜਨਾਨੀਆਂ ਕਿਉਂ ਗਏ ਹਾਂ ਨੌੜ ਗਏ ਸਨ ਵਿਆਉਣ ਗਏ ਸਵੇਰੇ ਜੀ ਉਹਨਾਂ ਉਹਨਾਂ ਇਹੋ ਹੀ ਆਖਿਆ ਵੀ ਅਸੀਂ ਕੁੜੀ ਨਹੀਂ ਤੋੜਨੀ ਕਾਰਨ ਕਾਰਨ ਇਹੋ ਹੀ ਹੈ ਕਿ ਵੀ ਅਸੀਂ ਜਿਹੜਾ ਉਹ ਕੁੜੀ ਕੋ ਰਾਤ ਨੂੰ ਤੁਮਕ ਆਇਆ ਵਾ ਡਰਿਆ ਵਾ ਕੁੜੀ ਕੋ ਅਖਵਾਤਾ ਵਾ ਕੁੜੀ ਆਈ ਹੈ ਉਹ ਹੱਥ ਜੋੜ ਕੇ ਦੋਵੇਂ ਇਹ ਆਂਦੇ ਆ ਵੀ ਮੈਂ ਤੇਰ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦਾ। ਕੋਈ ਵਜ੍ਹਾ ਮੰਗ ਕਰਦੇ ਹੋ ਤੁਸੀਂ। ਮੰਗ ਤੇ ਇਹੋ ਕਰਦੇ ਆ ਇਹ ਵੀ ਭੜਕੇ ਸਾਡੇ ਤੇ ਕੋਈ ਚੱਕਰ ਨਾ ਆਵੇ। ਅੱਜ ਸਾਰੇ ਪ੍ਰੋਗਰਾਮ ਨੂੰ ਮੁੰਡੇ ਨੂੰ ਵਿਆਹਣਗੇ ਤਿਆਰ ਹੋ ਕੇ ਸਾਰੇ ਬਰਾਤ ਕੋਲ ਲੱਗੇ ਜੇ ਕੀ ਮਹਿਸੂਸ ਕਰਦੇ ਜੀ ਮਹਿਸੂਸ ਤੇ ਵੇਖੋ ਜੀ ਹੈ ਹੀ ਆ ਸਾਰੇ ਪਰਿਵਾਰ ਨੂੰ ਹੀ ਹੈਗਾ। ਹਾਂ। ਇਹੋ ਵੇਖੋ ਇਸ ਇਹਦੇ ਚ ਬਦਨਾਮੀ ਵੜੀ ਆ ਬੇਇੱਜ਼ਤੀ ਵੜੀ ਆ ਜਦੋਂ ਬਰਾਤ ਜਿਹੜੀ ਆ ਵਾਪਸ ਆਈ। ਮੁੰਡਾ ਕਿੱਥੋਂ ਆਇਆ? ਮੁੰਡਾ ਕਦਰੋਂ ਆਇਆ ਜੀ। ਇਹ ਵਿਆਹ ਵਾਸਤੇ ਆਇਆ ਸੀ। ਹਾਂ ਵਿਆਹ ਵਾਸਤੇ ਸੱਦਿਆ ਹੈ ਜੀ ਉਹਨਾਂ ਨੇ। ਕਿਹੜੇ ਪਿੰਡ ਦਾ ਰਹਿੰਦਾ ਮੁੰਡਾ? ਪਿੰਡ ਬਾੜ ਖੁਰਦਵਾਰ ਇਹਦੇ ਸਬੰਧੀ ਇਹ ਐਸੇ ਗੁਰਦੀਪ ਸਿੰਘ ਥਾਣਾ ਸੇੜੀ ਤਰਨਤਾਰਨ ਇਹਦੇ ਸਬੰਧੀ ਇੱਕ ਹਰਪ੍ਰੀਤ ਕੌਰ ਪੁੱਤਰੀ ਮਨਜਿੰਦਰ ਸਿੰਘ ਵਾਸੀ ਖਾਰਾ ਇਹਨਾਂ ਵੱਲੋਂ ਦਰਖਾਸਤ ਆਈ ਆ ਤੇ ਜਿਹੜੀ ਦੂਜੀ ਪਾਰਟੀ ਆ ਉਹ ਹੈਗੀ ਆ ਹਰਮਨਦੀਪ ਸਿੰਘ ਪੁੱਤਰ ਹਰਦੇਵ ਸਿੰਘ ਵਾਸੀ ਪਿੰਡ ਬਾਠਦੇ ਰਹਿਣ ਵਾਲੇ ਆ ਤੇ ਉਹਨਾਂ ਪਤਨੀ ਦਰਖਾਸਤ ਥਾਣਾ ਸਾਦਰ ਵਗੈਰਾ ਦਿੱਤੀ ਆ ਤੇ ਇਹਨਾਂ ਦਾ ਇਹੋ ਹੀ ਆ ਵੀ ਜਿਹੜੀ ਕੁੜੀ ਲੜਕੀ ਹੈ ਬੁਟੀਕ ਦੇ ਕੰਮ ਕਰਦੇ ਨੇ ਜਾਂ ਮੁੰਡਾ ਉੱਥੇ ਆਉਂਦਾ ਰਿਹਾ ਕੱਪੜੇ ਸੇਨ ਦੇ ਬਹਾਨੇ ਵੀ ਕੱਪੜੇ ਸੇਨ ਦਾ ਕਰਕੇ ਵੀ ਮਲਗੀ ਸਾਡੇ ਕੱਪੜੇ ਜੋ ਵੀ ਹੈਗਾ ਵਾ ਤੇ ਉਹਦੇ ਸਬੰਧੀ ਮੁੜਕੇ ਨੂੰ ਉੱਥੋਂ ਫੋਨ ਲਾ ਗਿਆ ਉਹ ਕੁੜੀ ਨੂੰ ਤੰਗ ਪਰੇਸ਼ਾਨ ਕਰਦ ਰਹਾ ਵੀ ਮੇਰੇ ਨਾਲ ਜ਼ਬਰਦਸਤੀ ਵਿਆਹ ਕਰਨਾ ਚਾਹ ਰਿਹਾ ਇਹ ਹੀ ਮਸਲਾ ਇਹਨਾਂ ਦਾ ਫਿਰ ਧੱਕੇ ਨਾ ਸਕਣਵਾ ਆ ਗਿਆ ਇਹਨਾਂ ਦਾ ਇਸ ਬੰਦੇ ਨੇ ਸਾਫਨ ਕਰ ਕਰ ਦਿੱਤਾ ਲੜਕੀ ਵਾਲੇ ਵੀ ਅਸੀਂ ਕੁੜੀ ਨਹੀਂ ਦੋਦੇ ਅੱਜ ਬਰਾਤ ਆਈ ਸੀ ਤੇ ਅੱਜ ਕੁੜੀ ਤਰੀ ਨਹੀਂ ਅੱਲ ਸਗਨ ਲਾਇਆ ਇਹਨਾਂ ਨੇ ਤਾਂ ਅੱਜ ਬਰਾਤ ਸਗਨਾਂ ਤੇ ਲੱਗਾ ਵਾ ਸਗਨ ਵੀ ਧੱਕੇ ਨਾਲ ਲਵਾਇਆ ਗਿਆ ਵਾ ਜ਼ਬਰਦਸਤੀ ਉਹਦਾ ਕਰਕੇ ਪਰਿਵਾਰ ਕੁੜੀ ਪਰਿਵਾਰਕ ਨੇ ਜਿਹੜੀ ਨਾ ਕਰ ਦਿੱਤੀ ਵੀ ਅਹੀਂ ਲੜਕੀ ਜੜੀ ਨਹੀਂ ਤੋਰਨੀ ਧੱਕੇ ਨਾਲ ਬੰਦੇ ਦਾ ਰੋਪ ਆ ਵੀ ਮੈਂ ਦੋਹਾ ਕਤਰ ਦੇ ਟਰੱਕ ਡਰਾਈਵਰ ਹਾਂ ਮੈਨੂੰ ਉੱਥੇ ਜ਼ਬਰਦਸਤੀ ਸੱਦਿਆ ਗਿਆ ਵੀ ਵਿਆਹ ਕਰਾਉਣਾ ਹੀ ਕਰਾਉਣਾ ਫਰੈਂਡਸ਼ਿਪ ਚੱਲਦੀ ਚੱਲ ਹੁਣ ਦੋਨਾਂ ਤਰ੍ਹਾਂ ਦੀ ਗੱਲਬਾਤ ਸੁਣਾ ਕੇ ਕੱਲ ਦਾ ਟਾਈਮ ਦਿੱਤਾ ਜੋ ਵੀ ਗੱਲਬਾਤ ਸਾਹਮ